ਕਿੱਥੋਂ ਆਉਂਦਾ? ਇਹ ਤਾਂ ਕਹਿੰਦੇ ਸੀਗੇ ਕੁਝ ਦਿਨਾਂ 'ਚ ਹੀ ਖਤਮ ਕਰ ਦਿਆਂਗੇ, ਤੇ ਦਿਨਾਂ ਦੀ ਗੱਲ ਛੱਡੋ, ਹੁਣ ਤਾਂ ਅੱਧੇ ਸਰਕਾਰ ਦਾ ਸਮਾਂ ਨਿਕਲ ਗਿਆ, 2.5 ਸਾਲ ਹੋ ਗਏ ਆ। ਉਹ ਸਾਲ ਡੇਢ ਸਾਲ ਹੋਰ ਲਾ ਲਓ, ਮੁੜ ਕੇ ਤਾਂ ਫਿਰ ਅਫਸਰ ਵੀ ਸੁਣਨੋਂ ਹਟ ਜਾਂਦੇ ਇਹਨਾਂ ਦੀ, ਵੈਸੇ ਤਾਂ ਹੁਣ ਹੀ ਹਟੇ ਹੋਏ ਆ। ਉਹਨਾਂ ਤੇ ਪਰਚਾ ਕਰਕੇ ਰਾਜੀ ਨਹੀਂ। ਜੇ ਕਿਤੇ ਹਿੰਮਤ ਕਰਕੇ ਮੁਲਾਜ਼ਮ ਲੈ ਵੀ ਆਉਂਦੇ ਆ ਤੇ ਪਿੱਛੋਂ ਫੋਨ ਆ ਜਾਂਦਾ ਜੀ ਇਹ ਤਾਂ ਸਾਡਾ ਬੰਦਾ, ਛੱਡ ਦਿਓ। ਜੰਗਲ ਰਾਜ ਮੁਰਦਾਬਾਦ, ਜੰਗਲ ਰਾਜ ਮੁਰਦਾਬਾਦ। ਸਿੰਘ ਅਬੁਲ ਖੁਰਾਣਾ ਮੁਰਦਾਬਾਦ, ਸਰਦਾਰ ਜਗਪਾਲ ਸਿੰਘ ਅਬੁਲ ਖੁਰਾਣਾ ਮੁਰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
ਹਾਂਜੀ ਸਰ, ਜਿਹੜਾ ਅੱਜ ਦਾ ਧਰਨਾ ਲਾਇਆ, ਕੀ ਮਕਸਦ ਹੈ?
ਧਰਨੇ ਦਾ ਜਿਹੜਾ ਮਕਸਦ ਹੈ, ਕਾਂਗਰਸ ਪਾਰਟੀ ਦਾ ਸਾਰੇ ਪੰਜਾਬ ਦੇ ਵਿੱਚ ਪ੍ਰੋਗਰਾਮ ਹੈ, ਕੈਪਟਨ ਰਾਜਾ ਵੜਿੰਗ ਜੀ ਦੀ ਅਗਵਾਈ ਦੇ ਹੇਠ, ਪ੍ਰਧਾਨ ਜਿਹੜੇ ਪਾਰਟੀ ਦੇ ਨੇ। ਔਰ ਇਹ ਜਿਹੜਾ ਲਾਅ ਐਂਡ ਆਰਡਰ ਸਿਚੁਏਸ਼ਨ ਹੈ ਪੰਜਾਬ ਦੇ ਵਿੱਚ, ਜੋ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ, ਜੋ ਗੁੰਡਾਗਰਦੀ ਪੰਜਾਬ ਦੇ ਵਿੱਚ ਚੱਲ ਰਹੀ ਹੈ, ਆਮ ਇਨਸਾਨ ਬੱਚੇ ਤੋਂ ਲੈ ਕੇ ਬਜ਼ੁਰਗ ਤੋਂ ਲੈ ਕੇ ਕਰਿੰਦੇ ਤੋਂ ਲੈ ਕੇ ਕਾਮੇ ਤੋਂ ਲੈ ਕੇ ਇੰਨਾ ਸਤਾਇਆ ਹੋਇਆ ਹੈ, ਔਰ ਵਪਾਰੀ ਤੋਂ ਲੈ ਕੇ ਲੋਕ ਇੰਨੇ ਸਤੇ ਹੋਏ ਨੇ, ਲੋਕਾਂ ਨੂੰ ਰਾਹ ਨਹੀਂ ਮਿਲ ਰਿਹਾ। ਅਸੀਂ ਲੋਕਾਂ ਦੀ ਆਵਾਜ਼ ਬਣ ਕੇ ਸਰਕਾਰ ਦੇ ਜਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਤੁਸੀਂ ਬਾਹਰ ਤੁਰੇ ਫਿਰਦੇ ਹੋ ਛੱਡੋ, ਪੰਜਾਬ ਨੂੰ ਸਾਂਭੋ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਉਹਨੂੰ ਠੀਕ ਕਰੋ, ਨਹੀਂ ਤਾਂ ਪੰਜਾਬ ਦੇ ਦਿਨ ਬਹੁਤ ਮਾੜੇ ਆਉਣ ਵਾਲੇ ਆ ਜਿਸ ਹਿਸਾਬ ਨਾਲ ਚੱਲ ਰਿਹਾ।
ਨਹੀਂ, ਜਿਹੜੇ ਖੇਤੀਬਾੜੀ ਮੰਤਰੀ ਸਾਹਿਬ ਕਹਿ ਰਹੇ ਆ ਵੀ ਜਿਹੜੇ ਕਾਂਗਰਸ ਕੇ ਆਪਦੇ ਦਿਨ ਯਾਦ ਕਰ ਲੈਣ, ਜਦੋਂ ਆਪਦਾ ਕੀ ਕੀਤਾ ਸੀ ਇਹਨਾਂ ਨੇ, ਅਟੈਕ ਕਰੇ, ਹਮਲੇ ਕਰੇ, ਹੁਣ ਕਿ ਸਾਡੇ
ਜੇ ਪਿਛੋਕੜ ਦੇ ਵਿੱਚ ਜਾਣਾ ਹੈ ਤਾਂ ਜੇ ਕਾਂਗਰਸ ਪਾਰਟੀ ਤੋਂ ਜੇ ਕੋਈ ਕਮੀਆਂ ਪੇਸ਼ੀਆਂ ਰਹੀਆਂ ਸੀ ਤਾਂ ਲੋਕਾਂ ਨੇ ਫਤਵਾ ਦੇ ਕੇ ਘਰੇ ਬਿਠਾਤੇ ਸੀ। ਤੇ ਮੈਂ ਉਹਨਾਂ ਨੂੰ ਜਵਾਬ 'ਚ ਕਹਿਣਾ ਚਾਹਣਾ ਵੀ ਤੁਸੀਂ ਤਿਆਰੀ ਕਰ ਲਓ ਵੀ ਤੁਹਾਡੇ ਵਾਸਤੇ ਫਤਵਾ ਆਉਣ ਵਾਲਾ, ਤੁਸੀਂ ਵੀ ਘਰੇ ਹੀ ਬੈਠੋਗੇ ਜਾ ਕੇ।
ਇੱਕ ਰਵਨੀਤ ਬਿੱਟੂ ਜੀ, ਜਿਸ ਤਰ੍ਹਾਂ ਨਾਲ ਉਹਨਾਂ ਨੇ ਰਾਹੁਲ ਗਾਂਧੀ ਤੇ ਜਿਸ ਤਰ੍ਹਾਂ ਨਾਲ ਨਿਸ਼ਾਨੇ ਸਾਧੇ ਆ, ਜੋ ਉਹਨਾਂ ਦੇ ਬਾਰੇ ਦੇ ਵਿੱਚ ਉਹਨਾਂ ਨੇ ਗੱਲਾਂ ਕਹੀਆਂ, ਤੁਹਾਡਾ ਕੀ ਵਿਚਾਰ ਹੈ ਜੀ?
ਮੇਰਾ ਵਿਚਾਰ ਇਹ ਹੈ ਵੀ ਜਦੋਂ ਕਿਸੇ ਨਾਲ ਕੋਈ ਸਾਂਝ ਰਹੀ ਹੋਵੇ, ਜਾਂ ਕਿਸੇ ਪਦ ਤੇ ਵੀ ਸਾਂਝ ਰਹੀ ਹੋਵੇ, ਜਾਂ ਆਪਦਾ ਇੱਕ ਨਿੱਜੀ ਰਿਸ਼ਤੇ ਰਹੇ ਹੋਣ, ਤਾਂ ਬੰਦੇ ਨੂੰ ਬੜਾ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ। ਔਰ ਕਈ ਵਾਰੀ ਕਈ ਚੀਜ਼ਾਂ ਦੇ ਜਿਹੜੇ ਜਵਾਬ ਨੇ ਹਾਲਾਤ ਸਮੇਂ ਨਾਲ ਆਪੇ ਦੇ ਦਿੰਦੇ ਨੇ, ਔਰ ਬਿੱਟੂ ਜੀ ਨੂੰ ਇਸ ਚੀਜ਼ ਦਾ ਜਿਹੜਾ ਜਵਾਬ ਹੈ ਆਉਣ ਵਾਲੇ ਸਮੇਂ 'ਚ ਆਪੇ ਮਿਲ ਜੂਗਾ।
ਪਰ ਇੱਕ ਪਾਸੇ ਦੇਖਿਆ ਜਾਵੇ ਤਾਂ ਕੇਜਰੀਵਾਲ ਸਾਹਿਬ ਜਿਹੜੇ ਅਸਤੀਫੇ ਦੀ ਉਹਨਾਂ ਨੇ ਗੱਲ ਕੀਤੀ ਆ ਔਰ ਬੜੀ ਜਦੋਜਹਿਦ ਚੱਲਦੀ ਪਈ ਆ, ਇੱਕ ਪੋਲੀਟੀਸ਼ੀਅਨ ਜਿਹੜਾ ਬੇਸ ਆ ਪੂਰੇ ਇੰਡੀਆ ਦੇ ਵਿੱਚ ਚੱਲਦਾ ਪਿਆ।
ਕੇਜਰੀਵਾਲ ਸਾਹਿਬ ਦਾ ਇੱਕ ਸੁਪਨਾ ਸੀਗਾ ਕਿ ਉਹ ਪੂਰੇ ਮੁੱਖ ਮੰਤਰੀ ਬਣਨਾ ਚਾਹੁੰਦੇ ਆ। ਅੱਜ ਮੈਂ ਤੁਹਾਨੂੰ ਇਹ ਦੱਸਣ ਲੱਗਿਆ ਕਿ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਅਸਤੀਫਾ ਦੇ ਦਿੱਤਾ ਹੈ, ਤੇ ਮੈਂ ਭਗਵੰਤ ਮਾਨ ਸਾਹਿਬ ਨੂੰ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਅਸਤੀਫਾ ਦਿੱਲੀ 'ਚ ਦਿੱਤਾ ਹੈ ਖਤਰੇ ਤੋਂ ਖਾਲੀ ਨਹੀਂ, ਤੇ ਤੁਸੀਂ ਆਪਦੇ ਆਪ ਨੂੰ ਸੰਭਾਲੋ। ਹੋ ਸਕਦਾ ਹੈ ਕੇਜਰੀਵਾਲ ਜੀ ਦੀ ਜਿਹੜੀ ਨਿਗਾਹ ਹੈ ਉਹ ਪੰਜਾਬ ਦਾ ਮੁੱਖ ਮੰਤਰੀ ਬਣਨ ਵਾਸਤੇ ਹੋਵੇ ਅਗਲੀ।